ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਬਾਕੀ ਜੀ, ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਕਲੈਕਸ਼ਨ ਜਿਹੜੀ ਕਿੱਦਾਂ ਦੀ ਲੱਗਦੀ ਆ ਤੇ ਤੁਸੀਂ ਕਿੱਦਾਂ ਦੇ ਸੂਟ ਜਿਹੜਾ ਹੋਰ ਬਾਏ ਕਰਨਾ ਚਾਹੁੰਦੇ ਆ। ਚਲੋ ਜੀ, ਸ਼ੁਰੂ ਕਰਦੇ ਹਾਂ। ਫਸਟ ਜੀ, ਇਹ ਪਸ਼ਮੀਨੇ ਦੇ ਸੂਟ ਹੋਣਗੇ, ਡੱਬੀਆਂ ਵਾਲੇ ਸੂਟ ਹੋਣਗੇ। ਬਹੁਤ ਭੈਣਾਂ ਦੀ ਡਿਮਾਂਡ ਸੀ ਇਹ ਸੂਟ ਦੀ, ਠੀਕ ਹੈ ਜੀ। ਪਹਿਲਾਂ ਆਪਾਂ ਰਾਮਟੈਕਸ ਬ੍ਰਾਂਡ ਵਾਲੇ ਲੈ ਕੇ ਆਏ ਸੀ ਪਸ਼ਮੀਨੇ ਦੇ। ਕੁਛ ਭੈਣਾਂ ਜਿਹੜੀਆਂ ਉਹ ਹੈਵੀ ਰੇਟ ਵਿੱਚ ਨਹੀਂ ਵੀ ਬਾਏ ਕਰ ਸਕਦੀਆਂ, ਸੋ ਆਪਾਂ ਘੱਟ ਰੇਟ ਵਿੱਚ ਲੈ ਕੇ ਆਏ ਹਾਂ, ਠੀਕ ਹੈ ਜੀ। ਨੈਕਸਟ ਆਹ ਵਾਲੇ ਸੂਟ ਜਿਹੜੇ ਹੋਣਗੇ Crave ਡਿਸ਼ੀਨ 'ਚ ਹੋਣਗੇ। ਇਹਨਾਂ ਤੇ ਬਹੁਤ ਸੋਹਣਾ ਸਿੱਪੀ ਦਾ, ਆਰੀ ਦਾ ਵਰਕ ਕੀਤਾ ਹੋਏਗਾ ਸ਼ਰਟ ਤੇ, ਨਾਲ ਬਾਟਮ ਜਿਹੜੀ ਪਲੇਨ ਰਹੇਗੀ, ਠੀਕ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ। ਅਗਰ ਤੁਸੀਂ ਇਹ ਬਾਏ ਕਰਨਾ ਚਾਹੁੰਦੇ ਹੋ, ਤੁਸੀਂ ਪਰਸਨਲੀ ਸਾਡੇ ਕੋਲੋਂ WhatsApp ਤੇ ਨੰਬਰ ਸ਼ੋ ਹੋ ਰਿਹਾ ਆ, ਉਹਦੇ ਤੇ ਫੋਟੋ ਮੰਗਵਾ ਸਕਦੇ, ਜਿਹਦੇ ਵਿੱਚ ਤੁਹਾਨੂੰ ਕਲੀਅਰ ਪਤਾ ਲੱਗੇਗਾ ਕਿ ਹਾਂ, ਵਰਕ ਕਿੱਦਾਂ ਦਾ ਹੋਇਆ ਹੋਇਆ, ਠੀਕ ਹੈ ਜੀ। ਬਹੁਤ ਸੋਹਣਾ ਸਿੱਪੀ ਦਾ, ਆਰੀ ਦਾ ਵਰਕ ਕਰਕੇ ਸ਼ਰਟ ਜਿਹੜੀ ਰੈਡੀ ਕੀਤੀ ਆ। ਇਹ ਹੈਵੀ party ਵੇਅਰ ਸੂਟ ਹੋਣਗੇ, ਜਿੱਦਾਂ ਕਿ ਹੁਣ ਅੱਜ ਕੱਲ੍ਹ ਮੂਹਰੇ ਮੈਰਿਜ ਫੰਕਸ਼ਨ ਆ ਰਿਹਾ, ਲੋਹੜੀ ਦਾ ਸਪੈਸ਼ਲੀ ਫੰਕਸ਼ਨ ਆ ਰਿਹਾ, ਠੀਕ ਹੈ। ਲੋਹੜੀ ਦੇ ਲਈ ਸਪੈਸ਼ਲ ਰਹਿਣ ਵਾਲੇ ਸੂਟ, ਠੀਕ ਹੈ। ਜਿਹੜੀਆਂ ਭੈਣਾਂ ਬਾਏ ਕਰਨਾ ਚਾਹੁੰਦੀਆਂ, ਬਹੁਤ ਸੋਹਣੇ ਬਰਾਈਟ ਜਿਹੇ ਕਲਰ ਆ, ਬਹੁਤ ਵਧੀਆ ਲੱਗਣਗੇ, ਡਿਫਰੈਂਟ ਲੁੱਕ ਨਿਕਲ ਕੇ ਆਏਗੀ, ਬਹੁਤ ਸੋਹਣੇ ਜਿਹੜੇ ਆ ਸੂਟ ਬਣ ਕੇ ਰੈਡੀ ਹੋਣਗੇ। ਇਹਨਾਂ ਦੇ ਨਾਲ ਤੁਸੀਂ ਆਪਣੇ ਅਕੋਰਡਿੰਗ ਜਿਹੜਾ ਦੁਪੱਟਾ ਰੈਡੀ ਕਰਵਾ ਸਕਦੇ ਹੋ। ਅਗਰ ਤੁਸੀਂ ਬਾਟਮ ਤੇ ਵਰਕ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਾ ਸਕਦੇ ਹੋ। ਅਗਰ ਪਲੇਨ ਬਾਟਮ ਰੱਖਣਾ ਚਾਹੁੰਦੇ ਹੋ ਤਾਂ ਪਲੇਨ ਵੀ ਬਹੁਤ ਸੋਹਣੀ ਲੱਗੇਗੀ। ਇਹਦੇ ਵਿੱਚ ਬਹੁਤ ਸੋਹਣੇ ਬਰਾਈਟ ਜਿਹੇ ਕਲਰ ਆ, ਜਿਹੜੇ ਕਿ ਸਰਦੀਆਂ ਦੇ ਲਈ ਸਪੈਸ਼ਲ ਰਹਿਣ ਵਾਲੇ ਆ। ਤੁਸੀਂ ਆਪਣੇ ਅਕੋਰਡਿੰਗ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਈ ਜਾਂਦਾ, ਆਪਣਾ ਸਕਰੀਨਸ਼ਾਟ ਭੇਜ ਕੇ ਜਿਹੜਾ ਆਰਡਰ ਬੁੱਕ ਕਰੀ ਜਾਓ ਅਤੇ ਆਪਣਾ ਜਿਹੜਾ ਸੂਟ ਆ ਸਿਲੈਕਟ ਕਰ ਲਓ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਵੀ ਅਵੇਲੇਬਲ ਆ, ਤੁਸੀਂ ਕਿਤੇ ਵੀ ਬੈਠੇ ਆ ਆਪਣਾ ਜਿਹੜਾ ਸੂਟ ਮੰਗਵਾ ਸਕਦੇ ਹੋ, ਠੀਕ ਹੈ ਜੀ। ਨੈਕਸਟ ਆਹ ਵਾਲੇ ਸੂਟ ਇਸ ਹੋਣਗੇ ਸਿਲਕ ਦੇ ਵਿੱਚ, ਬਹੁਤ ਸੋਹਣੇ ਸੂਟ ਹੋਣਗੇ। ਆਪਾਂ ਪਹਿਲਾਂ ਵੀ ਇਹ ਲੈ ਕੇ ਆਏ ਸੀ ਸੂਟ, ਜਿਹੜੇ ਕਿ ਬਹੁਤ ਭੈਣਾਂ ਦੀ ਡਿਮਾਂਡ ਸੀਗੀ ਤੇ ਹੁਣ ਦੁਬਾਰਾ ਤੋਂ ਆਪਾਂ ਲੈ ਕੇ ਆਏ ਹਾਂ, ਠੀਕ ਹੈ। ਇਹ ਸਿਲਕ ਦੇ ਵਿੱਚ ਫੈਬਰਿਕ ਰਹੇਗਾ, ਨਾਲ ਬਾਂਦਨੀ ਦਾ ਕੰਮ ਕਰਕੇ ਬਹੁਤ ਸੋਹਣੇ ਹੋਣਗੇ, ਠੀਕ ਹੈ। ਇਹਨਾਂ ਨਾਲ ਸ਼ਰਟ ਤੇ ਬਾਟਮ ਦੇਖ ਸਕਦੇ ਹੋ, ਬਹੁਤ ਸੋਹਣੀ। ਇਹਦੇ ਤੇ ਤੁਸੀਂ ਕੋਈ ਵੀ ਵਰਕ ਕਰਵਾਉਣਾ ਆ, ਮਸ਼ੀਨ ਵਰਕ, ਹੈਂਡ ਵਰਕ, ਠੀਕ ਹੈ, ਕੋਈ ਵੀ ਵਰਕ ਕਰਵਾ ਕੇ ਇਹਨੂੰ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣੇ ਬਣ ਕੇ ਜਿਹੜੇ ਰੈਡੀ ਹੋਣਗੇ, ਠੀਕ ਹੈ। ਸਿੰਪਲ ਸੋਬਰ ਜੇ ਅਗਰ ਕੰਮ ਕਰਾਉਣਾ, ਤੁਸੀਂ ਸਿੰਪਲ ਸੋਬਰ ਜਿਹਾ ਕਰਵਾ ਕੇ ਜਿਹੜੇ party ਵੇਅਰ ਲੁੱਕ ਇਹ ਸੂਟ ਤਿਆਰ ਕਰਵਾ ਸਕਦੇ ਹੋ, ਠੀਕ ਹੈ। ਅਗਰ ਤੁਹਾਡੇ ਕੋਲ ਕੋਈ ਡਿਜ਼ਾਈਨ ਹੈਗਾ, ਤੁਸੀਂ ਫੋਟੋ ਸੈਂਡ ਕਰ ਸਕਦੇ ਹੋ। ਅਗਰ ਤੁਸੀਂ ਸਾਡੇ ਪਸੰਦ ਦੇ ਅਕੋਰਡਿੰਗ ਬਣਾਉਣਾ ਚਾਹੁੰਦੇ ਹੋ, ਸਾਡੇ ਪਸੰਦ ਦੇ ਅਕੋਰਡਿੰਗ ਵੀ ਬਣਵਾ ਸਕਦੇ ਹੋ। ਇਹਦੇ ਵਿੱਚੋਂ ਵੀ ਤੁਹਾਨੂੰ ਜਿਹੜਾ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਭੇਜ ਕੇ ਆਪਣਾ ਬੁੱਕ ਕਰੀ ਜਾਓ, ਕਿਉਂਕਿ ਸੂਟ ਇਹ ਬਹੁਤ ਡਿਮਾਂਡੇਬਲ ਆ, ਸੂਟ ਕੋਈ ਵੀ ਛੱਡਣ ਵਾਲਾ ਨਹੀਂ, ਠੀਕ ਹੈ ਜੀ। ਤੁਸੀਂ ਆਪਣੀ ਜਲਦੀ ਤੋਂ ਜਲਦੀ ਆਰਡਰ ਬੁੱਕ ਕਰਕੇ ਆਪਣਾ ਜਿਹੜਾ ਸੂਟ ਆ ਬੁੱਕ ਕਰ ਸਕਦੇ ਹੋ। ਬਾਕੀ ਜੀ, ਅੱਜ ਦੀ ਕਲੈਕਸ਼ਨ ਦੇ ਵਿੱਚ ਇਹ ਸੂਟ ਆ, ਉਮੀਦ ਆ ਤੁਹਾਨੂੰ ਪਸੰਦ ਆਉਣਗੇ ਜੀ। ਬਾਕੀ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you.